ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸੁਸਾਇਟੀ ਦੇ ਵੱਲੋਂ ਇਨਾਮਾਂ ਦੀ ਵੰਡ ਹੋਣ ਜਾ ਰਹੀ ਹੈ। ਇਨਾਮਾਂ ਦੀ ਵੰਡ ਸਾਡੇ ਪਰਮਜੀਤ ਸਿੰਘ ਜੀ ਡਾਲਾ, ਗੁਰਸਾਹਿਬ ਸਿੰਘ ਜੀ ਯੂਕੇ ਵਾਲੇ, ਅਜੈਬ ਸਿੰਘ ਜੀ ਗਿੱਲ ਗਾਦੜੀ ਵਾਲਾ ਕੈਨੇਡਾ, ਮੁਖੀ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸੁਸਾਇਟੀ।
ਅਸੀਂ ਧੰਨਵਾਦੀ ਆ ਇਸ ਕਬੱਡੀ ਕੱਪ ਦਾ ਮੋਢਾ ਸੁਸਾਇਟੀ ਨੂੰ, ਕਬੱਡੀ ਕੱਪ ਨੂੰ ਸਟੈਂਡ ਕਰਨ ਵਾਲੇ ਵੱਡੇ ਭਾਈ ਬਿੰਦਰ ਇੰਗਲੈਂਡ ਦੇ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀ ਜਵਾਨੀ ਨੂੰ ਕਬੱਡੀ ਨੂੰ ਸਮਰਪਿਤ ਕੀਤੀ ਸੀ, ਉਹ ਅੱਜ ਵੀ ਕਬੱਡੀ ਨੂੰ ਸਮਰਪਿਤ ਆ। ਉਹ ਬੇਸ਼ੱਕ ਨਹੀਂ ਆਏ, ਸਾਹਿਬ ਯੂਕੇ ਭਾਈ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਤੋਂ ਵਿਸ਼ੇਸ਼ ਤੌਰ ਤੇ ਉਹਨਾਂ ਦੀ ਗੈਰ ਹਾਜ਼ਰੀ ਨੂੰ ਪੂਰਾ ਕਰਨ ਲਈ ਪਹੁੰਚੇ ਆ। ਬਹੁਤ ਬਹੁਤ ਧੰਨਵਾਦ, ਅਸੀਂ ਧੰਨਵਾਦੀ ਹਾਂ।
ਆਓ ਜੀ, ਫਾਸਟ ਟੀਮ ਪਿੰਡ ਭਾਂਗਰ, ਬਾਈ ਅਮਨਦੀਪ ਝੋਕ ਹਰੀਹਰ, ਸ਼ਹਿਨਾਜ਼ ਸੰਧੂ, ਰਵਨੀਤ ਸੰਧੂ, ਮਨਦੀਪ ਝੋਕ, ਸਾਡੇ ਸੰਧੂ ਸਾਹਿਬ ਦੀ ਟੀਮ ਜਿਹੜੀ ਸਪਾਂਸਰ ਹੈ, ਚਮਕੌਰ ਸਿੰਘ ਜੀ ਸੰਧੂ ਸਾਹਿਬ, ਟੀਮ ਜਿਹੜੀ ਅੱਜ ਸਪਾਂਸਰ ਕੀਤੀ ਹੈ ਪਿੰਡ ਭਾਂਗਰ ਦੀ। ਫਾਸਟ ਟੀਮ ਪਿੰਡ ਭਾਂਗਰ ਆਪਣਾ ਇਨਾਮ ਪ੍ਰਾਪਤ ਕਰ ਰਹੀ ਹੈ, ਪਿੰਡ ਭਾਂਗਰ।
ਬਹੁਤ ਬਹੁਤ ਧੰਨਵਾਦ ਬਿੰਦਰ ਇੰਗਲੈਂਡ ਸਾਹਿਬ, ਇੰਗਲੈਂਡ, ਸਰਦਾਰ ਅਜਾਇਬ ਸਿੰਘ ਗਿੱਲ ਗਾਦੜੀ ਵਾਲਾ ਕੈਨੇਡਾ, ਬਲੈਂਬਰ ਸਿੰਘ ਕੰਗ ਸਾਡਾ ਵੀਰ ਰਾਜਾ ਕੰਗ, ਰਾਜਪਾਲ ਸਿੰਘ ਗਿੱਲ ਭੂਰੇ ਕਲਾਂ ਯੂ ਐਸ ਏ, ਜਿਨ੍ਹਾਂ ਨੇ ਵੱਡੇ ਮਾਨ ਸਨਮਾਨ ਕਰਕੇ ਇਸ ਕ- ਕਬੱਡੀ ਕੱਪ ਨੂੰ ਕਾਮਯਾਬ ਕਰਨ ਲਈ ਹਜ਼ਾਰਾਂ ਰੁਪਏ ਭੇਜੇ ਆ। ਬਿੰਦਰ ਇੰਗਲੈਂਡ ਦੇ ਇੱਕ ਲੱਖ ਰੁਪਏ ਸਾਹਿਬ ਉਹ ਵੀਰ ਸਾਡਾ ਲੈ ਕੇ ਆਇਆ। ਬਹੁਤ ਬਹੁਤ ਧੰਨ ਸਾਹਿਬ ਜੀ, ਵਾਹਿਗੁਰੂ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ੇ।
ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਹੀ ਉੱਘੇ ਖੇਡ ਪ੍ਰਮੋਟਰਾਂ ਦਾ, ਬਿੰਦਰ ਇੰਗਲੈਂਡ ਜੀ ਯੂਕੇ ਵਾਲੇ, ਸਾਡੇ ਅਜੈਬ ਸਿੰਘ ਜੀ ਗਿੱਲ ਸਾਹਿਬ ਗਾਦੜੀ ਵਾਲਾ ਕੈਨੇਡਾ। ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਲੱਭੂ ਮਈਆਂ ਵਾਲਾ, ਬੈਸਟ ਜਾਫੀ ਹੈਪੀ ਭਾਂਗਰ, ਜੁਆਇੰਟ ਧੰਮੂ ਕੋਟ ਸੁਖੀਆ, ਧੰਮੂ ਕੋਟ ਸੁਖੀਆ ਤੇ ਹੈਪੀ ਭਾਂਗਰ ਜਿਹੜਾ ਜੁਆਇੰਟ ਹੈ। ਮੁਬਾਰਕਬਾਦ ਦੇਵਾਂਗੇ ਮੁੰਡਿਆਂ ਨੂੰ। ਸਾਡੇ ਅੱਜ ਦੇ ਕਬੱਡੀ ਕੱਪ ਦੇ ਬੈਸਟ ਰੇਡਰ ਤੇ ਜਾਫੀਆਂ ਨੂੰ ਇੱਕੀ ਇੱਕੀ ਹਜ਼ਾਰ ਰੁਪਇਆ ਤੇ ਪਲੱਸ ਕੱਪ ਜਿਹੜਾ ਦਿੱਤਾ ਜਾ ਰਿਹਾ ਹੈ। ਸਮੂਹ ਐਨ ਆਰ I ਵੀਰਾਂ ਦਾ, ਉੱਘੇ ਖੇਡ ਪ੍ਰਮੋਟਰਾਂ ਦਾ।